ਆਜ਼ਾਦੀ ਤੋਂ ਬਾਅਦ ਦੇਸ਼ ਦੀ 70% ਜਨਤਾ ਗਰੀਬੀ ਅਤੇ ਭੁੱਖਮਰੀ ਨਾਲ ਜੂਝ ਰਹੀ ਸੀ। ਸਕੂਲਾਂ ਵਿੱਚ ਪੜ੍ਹਨ ਦੀ ਬਜਾਏ ਬੱਚੇ ਸੜਕਾਂ 'ਤੇ ਖਾਣਾ ਲੱਭ ਰਹੇ ਸਨ। ਦੋ ਸਦੀਆਂ ਪਹਿਲਾਂ ਭਾਰਤ ਪੂਰੀ ਦੁਨੀਆ ਦੀ ਕੁੱਲ ਅਰਥ ਵਿਵਸਥਾ ਦੀ 27% ਹਿੱਸੇਦਾਰੀ ਰੱਖਦਾ ਸੀ, ਪਰੰਤੂ ਅੰਗਰੇਜ਼ਾਂ ਨੇ ਭਾਰਤ ਦੀ ਧਨ ਦੌਲਤ ਲੁੱਟ ਕੇ ਇੰਗਲੈਂਡ ਪਹੁੰਚਾ ਦਿੱਤੀ ਸੀ। ਇਸ ਲਈ 1947 ਵਿੱਚ ਦੁਨੀਆ ਦੀ ਅਰਥ ਵਿਵਸਥਾ ਵਿੱਚ ਭਾਰਤ ਦਾ ਹਿੱਸਾ ਸਿਰਫ 3.9% ਰਹਿ ਗਿਆ ਸੀ। ਇਸ ਵਿੱਚ ਵੀ ਦੇਸ਼ ਦੀ 60% ਆਮਦਨ ਖੇਤੀ 'ਤੇ ਹੀ ਨਿਰਭਰ ਸੀ। ਕਿਹਾ ਜਾਂਦਾ ਹੈ ਕਿ ਅੰਗਰੇਜ਼ਾਂ ਦੇ ਰਾਜ ਦੇ ਦੌਰਾਨ ਵੀ ਭਾਰਤੀਆਂ ਦੀ ਹਾਲਤ ਇੰਨੀ ਤਰਸਯੋਗ ਜਾਂ ਕਮਜ਼ੋਰ ਨਹੀਂ ਸੀ, ਜਿੰਨੀ ਦੇਸ਼ ਦੀ ਆਜ਼ਾਦੀ ਤੇ ਬਟਵਾਰੇ ਸਮੇਂ ਹੋਈ ਸੀ, ਕਿਉਂਕਿ ਬਿਨਾਂ ਕਿਸੇ ਕਰੰਸੀ, ਬਿਨਾਂ ਬਿਜ਼ਨਸ, ਬਿਨਾਂ ਸਰਕਾਰ ਦੇ ਭਾਰਤ ਨੂੰ ਛੱਡ ਕੇ ਅੰਗਰੇਜ਼ ਚਲੇ ਗਏ ਸੀ। ਪਰੰਤੂ ਭਾਰਤ ਪਰਿਵਰਤਨ ਤੇ ਵਿਕਾਸ ਲਈ ਤਿਆਰ ਸੀ। ਦੇਸ਼ ਵਾਸੀਆਂ ਨੇ ਹਰੇਕ ਚੁਣੌਤੀ ਦਾ ਸਾਹਮਣਾ ਕਰਦੇ ਹੋਏ ਅੱਗੇ ਵਧਣਾ ਸ਼ੁਰੂ ਕੀਤਾ। 1951 ਤੱਕ ਦੂਰ ਦੁਰਾਡੇ ਪਿੰਡਾਂ ਵਿੱਚ ਜਾਣ ਲਈ ਨਾ ਤਾਂ ਸੜਕਾਂ ਸੀ, ਨਾ ਹੀ ਪੜ੍ਹੇ ਲਿਖੇ ਲੋਕ ਸੀ। ਜਾਤ ਪਾਤ, ਲਿੰਗ ਦੇ ਆਧਾਰ 'ਤੇ ਪੱਖਪਾਤ ਕਰਨ ਵਾਲੀ ਰੂੜੀਵਾਦੀ ਸੋਚ ਸੀ। ਉਸ ਸਮੇਂ ਭਾਰਤ ਨੇ ਹਰੇਕ ਨਾਗਰਿਕ ਨੂੰ ਸਮਾਨ ਹੱਕ ਦੇ ਕੇ ਆਜ਼ਾਦ ਭਾਰਤ ਦੀ ਪਹਿਲੀ ਚੋਣ ਕਰਵਾਈ। ਉਦੋਂ ਤੋਂ ਦੇਸ਼ ਵਿੱਚ ਬਦਲਾਅ ਦੀ ਸ਼ੁਰੂਆਤ ਹੋਈ। ਪਰੰਤੂ ਅੱਗੇ ਵਧਣ ਤੋਂ ਪਹਿਲਾਂ ਜਾਣਦੇ ਹਾਂ ਕਿ ਉਸ ਸਮੇਂ ਭਾਰਤ ਦੀ ਕਰੰਸੀ ਕੀ ਸੀ। ਜਿਸ ਫੁੱਟੀ ਕੌਡੀ ਦਾ ਪ੍ਰਯੋਗ ਅੱਜ ਮੁਹਾਵਰਿਆਂ ਵਿੱਚ ਕੀਤਾ ਜਾਂਦਾ ਹੈ, ਉਹੀ ਫੁੱਟੀ ਕੌਡੀ ਉਸ ਸਮੇਂ ਦੇਸ਼ ਦੀ ਸਭ ਤੋਂ ਛੋਟੀ ਕਰੰਸੀ ਸੀ। ਉਸ ਸਮੇਂ 3 ਫੁੱਟੀ ਕੌਡੀਆਂ ਤੋਂ ਇੱਕ ਕੌਡੀ ਬਣਦੀ ਸੀ, 10 ਕੌਡੀਆਂ ਤੋਂ ਦਮੜੀ, ਦੋ ਦਮੜੀਆਂ ਤੋਂ ਡੇਢ ਪਾਈ, ਯਾਨੀ ਕਿ ਇੱਕ ਧੇਲਾ, ਦੋ ਧੇਲੇ ਤੋਂ ਇੱਕ ਪੈਸੇ, ਤਿੰਨ ਪੈਸੇ ਨੂੰ ਇੱਕ ਟਕਾ ਕਿਹਾ ਜਾਂਦਾ ਸੀ, ਦੋ ਟਕੇ ਮਿਲ ਕੇ ਇੱਕ ਆਨਾ ਬਣਦਾ ਸੀ। ਆਨੇ ਦੇ ਵੀ ਅਲੱਗ-ਅਲੱਗ ਨਾਮ ਸੀ, ਜਿਵੇਂ ਕਿ 2 ਆਨੇ ਯਾਨੀ ਕਿ ਦਵਾਨੀ, 4 ਆਨੇ ਚਵਾਨੀ, 8 ਆਨੇ ਅਠੰਨੀ, 16 ਆਨਿਆਂ ਤੋਂ 1 ਰੁਪਈਆ ਬਣਦਾ ਸੀ। ਉਸ ਸਮੇਂ ਅਮਰੀਕੀ ਕਰੰਸੀ ਦੀ ਕੀਮਤ ਸਿਰਫ 3.3 ਰੁਪਏ ਸੀ, ਯਾਨੀ ਕਿ ਅੱਜ ਦੇ ਮੁਕਾਬਲੇ ਉਸ ਸਮੇਂ ਰੁਪਈਆ ਜ਼ਿਆਦਾ ਮਜ਼ਬੂਤ ਸੀ। ਪਰੰਤੂ ਉਸ ਦੌਰ ਵਿੱਚ ਲੋਕਾਂ ਦੀ ਕਮਾਈ ਕਾਫੀ ਘੱਟ ਹੁੰਦੀ ਸੀ। ਲੋਕ ਮਹੀਨਾ ਭਰ ਕੰਮ ਕਰਕੇ 20 ਤੋਂ 25 ਰੁਪਈਏ ਕਮਾਉਂਦੇ ਸੀ ਅਤੇ ਜਿਹੜੇ ਲੋਕ ਮਹੀਨੇ ਦਾ 100-150 ਕਮਾ ਲੈਂਦੇ ਸੀ, ਉਹਨਾਂ ਨੂੰ ਅਮੀਰ ਸਮਝਿਆ ਜਾਂਦਾ ਸੀ। 1947 ਵਿੱਚ ਮਹਿੰਗਾਈ ਕਿੰਨੀ ਸੀ ਜੋ ਲੋਕ ਇੰਨੀ ਘੱਟ ਕਮਾਈ ਵਿੱਚ ਵੀ ਗੁਜ਼ਾਰਾ ਕਰ ਲੈਂਦੇ ਸੀ? ਸਭ ਤੋਂ ਪਹਿਲਾਂ ਖਾਣ ਪੀਣ ਦੀ ਗੱਲ ਕਰੀਏ ਤਾਂ 1947 ਵਿੱਚ ਚੌਲ 12 ਪੈਸੇ ਪ੍ਰਤੀ ਕਿੱਲੋ, ਖੰਡ 35 ਪੈਸੇ ਪ੍ਰਤੀ ਕਿੱਲੋ, ਘਿਓ 70 ਪੈਸੇ, ਆਟਾ 10 ਪੈਸੇ, ਦਾਲ 20 ਪੈਸੇ, ਦੁੱਧ 12 ਪੈਸੇ ਪ੍ਰਤੀ ਕਿੱਲੋ ਦੀ ਕੀਮਤ ਵਿੱਚ ਮਿਲ ਜਾਂਦਾ ਸੀ। ਉਸ ਜ਼ਮਾਨੇ ਵਿੱਚ ਸਿਰਫ 1 ਪੈਸੇ ਦਾ ਇੱਕ ਕੇਲਾ ਮਿਲਦਾ ਸੀ, 25 ਪੈਸਿਆਂ ਦਾ ਬਲਬ ਤੇ ਸਾਬਣ ਮਿਲ ਜਾਂਦਾ ਸੀ, ਜਦੋਂ ਕਿ ਸਿਨੇਮੇ ਦੀ ਟਿਕਟ ਸਿਰਫ 15 ਪੈਸੇ ਵਿੱਚ ਮਿਲਦੀ ਸੀ, ਜੋ ਅੱਜ ਤਕਰੀਬਨ 300 ਰੁਪਏ ਤੱਕ ਪਹੁੰਚ ਚੁੱਕੀ ਹੈ।
ਸੰਨ 1947 ਵਿੱਚ ਦੇਸ਼ ਦੇ ਕੁਝ ਪ੍ਰਤੀਸ਼ਤ ਹਿੱਸੇ ਵਿੱਚ ਹੀ ਬਿਜਲੀ ਸੀ। ਕਿਸੇ ਦੇ ਘਰ ਬਿਜਲੀ ਹੋਣਾ ਤਾਂ ਅਜੂਬਾ ਸੀ। ਦੇਸ਼ ਦੇ 95% ਹਿੱਸੇ ਵਿੱਚ ਬਿਲਕੁਲ ਕੱਚੀਆਂ ਸੜਕਾਂ ਸੀ। ਆਉਣ ਜਾਣ ਲਈ ਲੋਕਾਂ ਕੋਲ ਮਹਿੰਗੀਆਂ ਗੱਡੀਆਂ ਨਹੀਂ, ਸਗੋਂ ਸਾਈਕਲ ਹੁੰਦਾ ਸੀ, ਜਿਸ ਦੀ ਕੀਮਤ ਸਿਰਫ 15 ਰੁਪਏ ਸੀ, ਪਰੰਤੂ ਉਸ ਸਮੇਂ ਦੇ ਹਿਸਾਬ ਨਾਲ ਕਾਫੀ ਜ਼ਿਆਦਾ ਸੀ। ਸੋਨੇ ਚਾਂਦੀ ਦੀ ਗੱਲ ਕਰੀਏ ਤਾਂ 1947 ਵਿੱਚ ਇੱਕ ਤੋਲੇ ਸੋਨੇ ਦੀ ਕੀਮਤ ਲਗਭਗ 85 ਰੁਪਏ ਸੀ, ਜੋ ਅੱਜ 88,000 ਪਹੁੰਚਣ ਦੇ ਕਰੀਬ ਹੈ ਅਤੇ 1 ਕਿੱਲੋ ਚਾਂਦੀ ਦੀ ਕੀਮਤ 107 ਰੁਪਏ ਸੀ। ਬਾਕੀ ਨਿੱਜੀ ਜ਼ਿੰਦਗੀ ਵਿੱਚ ਕੰਮ ਆਉਣ ਵਾਲੀਆਂ ਵਸਤੂਆਂ ਦੀ ਕੀਮਤ 'ਤੇ ਨਜ਼ਰ ਮਾਰੀਏ ਤਾਂ ਬੈਟਰੀ 90 ਪੈਸੇ, ਚੁੱਲ੍ਹਾ 2 ਰੁਪਏ, ਸਿਲਾਈ ਮਸ਼ੀਨ 40 ਰੁਪਏ, ਫੀਏਟ ਕਾਰ 2500 ਰੁਪਏ, ਲਗਜ਼ਰੀ ਹੋਟਲ ਵਿੱਚ ਰੋਟੀ 3 ਰੁਪਏ ਤੇ ਅਖਬਾਰ 12 ਪੈਸਿਆਂ ਵਿੱਚ ਮਿਲਦਾ ਸੀ। ਉਸ ਸਮੇਂ ਪਾਕਿਸਤਾਨ ਕੋਲ ਆਪਣੀ ਕੋਈ ਕਰੰਸੀ ਨਹੀਂ ਸੀ। ਇਸ ਲਈ ਆਜ਼ਾਦੀ ਦੇ ਕਈ ਸਾਲਾਂ ਬਾਅਦ ਉਹਨਾਂ ਨੇ ਭਾਰਤ ਦੀ ਕਰੰਸੀ 'ਤੇ ਹੀ ਹਕੂਮਤ ਏ ਪਾਕਿਸਤਾਨ ਲਿਖ ਕੇ ਕੰਮ ਚਲਾਇਆ। ਉਸ ਤੋਂ ਬਾਅਦ ਉਹਨਾਂ ਨੇ ਆਪਣੀ ਕਰੰਸੀ ਨੂੰ ਬਣਾਇਆ। ਸਿੱਖਿਆ ਸੰਸਥਾਨਾਂ ਦੀ ਗੱਲ ਕਰੀਏ ਤਾਂ ਆਜ਼ਾਦੀ ਸਮੇਂ ਭਾਰਤ ਵਿੱਚ 500 ਸਕੂਲ ਸੀ। ਉੱਚ ਸਿੱਖਿਆ ਲਈ 100 ਕਾਲਜ, 25 ਯੂਨੀਵਰਸਿਟੀਆਂ ਸੀ। ਆਉਣ ਜਾਣ ਵਾਲੇ ਸਾਧਨਾਂ ਦੇ ਕਿਰਾਏ ਦੀ ਗੱਲ ਕਰੀਏ ਤਾਂ ਉਸ ਸਮੇਂ ਕਿਰਾਇਆ ਪੈਸਿਆਂ ਵਿੱਚ ਹੁੰਦਾ ਸੀ। ਦਿੱਲੀ ਤੋਂ ਮੁੰਬਈ ਦੀ ਫਸਟ ਕਲਾਸ ਏਸੀ ਟਿਕਟ 120 ਰੁਪਏ ਵਿੱਚ ਮਿਲਦੀ ਸੀ। ਸਕੂਲ ਫੀਸ 5 ਰੁਪਏ ਮਹੀਨਾ ਹੁੰਦੀ ਸੀ। ਹੁਣ 1951 ਵਿੱਚ ਹੋਏ ਆਜ਼ਾਦ ਭਾਰਤ ਦੇ ਪਹਿਲੇ ਇਲੈਕਸ਼ਨ ਦੀ ਗੱਲ ਕਰੀਏ ਤਾਂ ਲੋਕਾਂ ਨੇ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੂੰ ਹੀ ਚੁਣਿਆ। ਚੁਣੇ ਜਾਣ ਤੋਂ ਬਾਅਦ ਨਹਿਰੂ ਨੇ ਹਿੰਦੂ ਸਿਵਲ ਕੋਡ ਦਾ ਬਿੱਲ ਪਾਸ ਕੀਤਾ। ਉਹਨਾਂ ਦਾ ਅਗਲਾ ਉਦੇਸ਼ ਸੀ ਦੇਸ਼ ਵਿੱਚ ਉਦਯੋਗੀਕਰਨ ਦੀ ਸ਼ੁਰੂਆਤ ਕਰਨਾ, ਤਾਂ ਜੋ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਇਸ ਲਈ ਪੰਡਿਤ ਨਹਿਰੂ ਨੇ 5 ਸਾਲਾ ਪਲਾਨ ਲਾਂਚ ਕੀਤਾ, ਜਿਸ ਦਾ ਉਸ ਸਮੇਂ ਕੁੱਲ ਬਜਟ ਸੀ 2378 ਕਰੋੜ ਰੁਪਏ, ਜਿਸ ਦਾ ਉਪਯੋਗ ਖੇਤੀਬਾੜੀ, ਟੈਲੀਕਮਿਊਨੀਕੇਸ਼ਨ ਇੰਡਸਟਰੀ ਨੂੰ ਅੱਗੇ ਵਧਾਉਣ ਲਈ ਕੀਤਾ ਗਿਆ ਸੀ। ਇਸ ਨਾਲ ਬੇਰੁਜ਼ਗਾਰੀ ਹੌਲੀ-ਹੌਲੀ ਘੱਟ ਹੋਣ ਲੱਗੀ ਅਤੇ ਅਰਥ ਵਿਵਸਥਾ ਸੁਧਰਨ ਲੱਗੀ। ਪਿਛਲੇ 78 ਸਾਲਾਂ ਤੋਂ ਭਾਰਤ ਲਗਾਤਾਰ ਵਿਕਾਸ ਕਰਦਾ ਜਾ ਰਿਹਾ ਹੈ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ।